ਪਿਛਲੇ ਕੁਝ ਦਿਨਾਂ ਦੀਆਂ ਘਟਨਾਵਾਂ ਜੋ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵਾਪਰੀਆਂ ਹਨ ਅਤਿਅੰਤ ਮੰਦ ਭਾਗੀਆਂ ਧੱਕੇਸ਼ਾਹੀ ਹੈ ਸਾਡੇ ਨਾਲ ਬਾਹਰਲੇ ਦੇ ਮੁਲਕਾਂ ਦਾ ਵਿਰੋਧੀ ਮੁਲਕਾਂ ਵਾਲਾ ਵਰਤੋਕ ਕੀਤਾ ਜਾ ਰਿਹਾ ਹੈ ਕਿਸ ਤਰੀਕੇ ਨਾਲ ਸਾਡਾ ਇੱਕ ਵਿਚਾਰਾ ਕਿਸਾਨ ਪੰਜਾਬੀ ਪੰਜਾਬ ਦੀ ਧਰਤੀ ਤੇ ਆ ਕੇ ਹਰਿਆਣੇ ਦੀ ਪੁਲਿਸ ਧੱਕੇ ਕਰਕੇ ਬੰਦੇ ਚੱਕ ਕੇ ਲੈ ਜਾ ਕੇ ਔਰ ਗੋਲੀਆਂ ਤੇ ਬੁਲੇਟਸ ਦੇ ਨਾਲ ਜਿਵੇਂ ਕੋਈ ਯੰਗ ਲੱਗੀ ਹੈ ਬਾਰਡਰ ਤੇ ਮਾਰਿਆ ਇਹ ਮੈਂ ਇਸ ਦੇ ਉੱਤੇ ਬੜਾ ਭਾਰੀ ਦੁੱਖ ਜ਼ਾਹਰ ਕਰਦੀਆਂ ਨਿੰਦਿਆ ਕਰਦੀਆਂ ਪੂਰੀ ਤਰ੍ਹਾਂ ਤੇ ਹਰਿਆਣੇ ਨੂੰ ਬੰਦ ਕਰਨਾ ਚਾਹੀਦਾ ਹੈ ਇਹਦਾ ਨਹੀਂ ਨਤੀਜੇ ਭੋਗਣੇ ਪੈਣਗੇ ਅੰਨਦਾਤਾ ਦੇ ਉੱਪਰ ਇਸ ਤਰ੍ਹਾਂ ਦੇ ਗੋਲੇ ਵਰਸਾਉਣੇ ਇਹ ਨੂੰ ਬਰਦਾਸ਼ਤ ਨਹੀਂ ਕਰੂਗਾ ਕਦੇ ਵੀ ਪੰਜਾਬ ਨਾ ਕਦੇ ਕੀਤਾਗਾ ਹੋਰ ਬੀਬੀ ਜੀ ਹਰਿਆਣਾ ਤੇ ਸ਼ੰਭੂ ਬਾਰਡਰ ਤੇ ਖਨੋਰੀ ਦੀ ਗੱਲ ਕਰੀਏ ਤਾਂ ਕਾਫੀ ਮਾਤਰਾ ਵਿੱਚ ਮਾਤਰਾ ਜਿਹੜੇ ਗੋਲੇਵਾਰੀ ਕੀਤੀ ਜਾ ਰਹੀ ਹੈ ਤੇ ਪੰਜਾਬ ਦੀ ਹੱਦਾਂ ਦੇ ਵਿੱਚ ਆ ਕੇ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਜੋ ਗੱਡੀਆਂ ਸੀਆਂ ਉਹਨਾਂ ਦੀ ਭੰਨ ਤੋੜ ਕੀਤੀ ਗਈ ਹੈ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹਰਿਆਣਾ ਸਰਕਾਰ ਵੱਲੋਂ ਇੰਨਾ ਧੱਕਾਸ਼ਾਹੀ ਕਿਸਾਨਾਂ ਨਾਲ ਕੀਤੀ ਜਾ ਰਹੀ ਹੈ ਜਦ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋ ਦੁੱਖ ਇਸ ਗੱਲ ਦਾ ਹੈ ਕਿ ਹਰਿਆਣਾ ਸਰਕਾਰ ਤਾਂ ਜੋ ਕਰਦੀ ਹੈ ਕਰਦੀ ਹੈ ਜੋ ਮਤਭਾਗ ਹੈ ਪੰਜਾਬ ਦੇ ਅਨਦਾਤੇ ਨੂੰ ਕੁੱਟਿਆ ਜਾ ਰਿਹਾ ਹੈ ਮਾਰਿਆ ਜਾ ਰਿਹਾ ਹੈ ਜਿਹਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੈ ਔਰ ਜਿਹਦੇ ਨਤੀਜੇ ਭੁਗਤਨੇ ਪੈਣਗੇ ਸਾਨੂੰ ਇਹਦੀ ਅਸੀਂ ਜਿੰਨੀ ਨਿੰਦਿਆ ਕਰ ਸਕੀਏ ਉਨੀ ਨਿੰਦਿਆ ਕਰਨੀ ਚਾਹੀਦੀ ਹੈ ਮੈਂ ਚਾਹੁੰਨੀ ਹਾਂ ਕਿ ਜਿਹੜੀਆਂ ਘਟਨਾਵਾਂ ਵਾਪਰੀਆਂ ਹਨ ਇਹਦੀ ਇਹ ਸਿਟਿੰਗ ਜੱਜਾਂ ਦੇ ਪੈਨਲ ਤੋਂ ਇਨਕੁਆਇਰੀ ਕਰਾਈ ਜਾਵੇ ਇਹ ਦੀ ਕਿ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ ਇਨਕੁਆਇਰੀ ਕਰੂਗੀ ਤੇ ਸਜ਼ਾ ਦਿੱਤੀ ਜਾਵੇ ਅਸੀਂ ਜਿਹੜਾ ਕੁਛ ਵਾਪਰਿਆ ਉਹਨੂੰ ਉਹਨੂੰ ਸਾਰੀ ਦੁਨੀਆ ਉਹ 당ਗ ਰਹਿ ਗਈ ਹੈ ਦੇਖ ਕੇ ਕਿ ਇੰਨਾ ਕੁਛ ਇੰਨਾ ਤੱਕਾ ਕਿ ਬਾਹਰਲੇ ਬੁਲਕਾਂ ਜਿਨਾਂ ਦਾ ਸਾਡੇ ਤੇ ਕਰ ਰਹੇ ਬਹੁਤ ਮੰਤ ਭਾਗਾ ਬੜਾ ਮਾੜਾ ਹੈ ਔਰ ਦੁੱਖ ਇਸ ਗੱਲ ਦਾ ਹੈ ਕਿ ਸਾਨੂੰ ਘਰੇ ਆ ਕੇ ਕੁੱਟ ਗਿਆ ਹਰਿਆਣੇ ਵਾਲੇ ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ ਕਿਸਾਨਾਂ ਦੀ ਮੰਗਾਂ ਨਹੀਂ ਮੰਨ ਰਹੀ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਕਰ ਰਹੀ ਹੈ ਕਿਸ ਤਰ੍ਹਾਂ ਦੇਖ ਰਹੇ ਉਹਨੂੰ ਹਰੇ ਦਿੱਲੀ ਦੀ ਸਰਕਾਰ ਚਾਹੇ ਬੋਧੀ ਸਰਕਾਰ ਹੈ ਉਹਨਾਂ ਨੂੰ ਇਹਦਾ ਮੱਬਜਾ ਭੁਗਤਣਾ ਪਊਗਾ ਅੱਗੇ ਲਖੀਮਪੁਰ ਚ ਵੀ ਇਸ ਤਰ੍ਹਾਂ ਕੀਤਾ ਪੰਜਾਬੀਆਂ ਨਾਲ ਇੱਥੇ ਵੀ ਕੀਤਾ ਹੈਗਾ ਸੋ ਇਸ ਕਰਕੇ ਉਹਨਾਂ ਦੇ ਮੰਗਾ ਮੰਨਣ ਦੀ ਨੀਅਤ ਲੱਗਦੀ ਨਹੀਂ ਅਦਰਵਾਈਜ਼ ਜਿਵੇਂ ਮੈਂ ਦੱਸਿਆ ਕਿ ਮੈਂ ਵੀ ਆਪਣੇ ਸਮੇਂ ਚ ਮੁੱਖ ਮੰਤਰੀ ਹੁੰਦੇ ਜਿੰਨੀਆਂ ਮੰਗਾ ਮੰਨੀਆਂ ਇੱਕ ਵੀ ਤਾਂ ਐਜੀਟੇਸ਼ਨ ਨਹੀਂ ਹੋਈ ਇਹ 2.5 ਸਾਲਾਂ ਬਾਅਦ ਆ ਕੇ ਫੇਰ ਮੀਟਿੰਗਾਂ ਦਾ ਦੇਣ ਲੱਗੇ ਡੇਟਾਂ ਇਹ ਤਾਂ ਲਮਕਾਉਂ ਥੀਟਰ ਕੋਣ ਦੀ ਹਾਲਤ ਹੈ ਕਿਸਾਨ ਕੀ ਕਰੇ ਵਿਚਾਰਾ ਗਰੀਬ ਕਿਸਾਨ ਭੁੱਖਾ ਪਿਆਸਾ ਟਬਰਾਂ ਲੈ ਕੇ ਅੱਜ ਰਹਿਂਦਾ ਖੁੰਦਾ ਹੈਗਾ ਕਿ ਉਹਦਾ ਔਰ ਗੋਲੀਆਂ ਚਲਾ ਕੇ ਖਤਮ ਕੀਤਾ ਜਾ ਰਿਹਾ ਹੈ ਇਹ ਬਹੁਤ ਬੰਦ ਭਾਗ ਹੈ ਬਰਦਾਸ਼ਤ ਨਹੀਂ ਹੋਣਾ ਦੇਖੋ ਜਿਵੇਂ ਮੈਂ ਦੱਸਦੀ ਹਾਂ ਵਿਤਕਰਾ ਸੈਂਟਰ ਦੀ ਸਰਕਾਰ ਕਰ ਰਹੀ ਹੈ ਕਿਸਾਨ ਮਾਰੂ ਨੀਤੀਆਂ ਤੇ ਚੱਲ ਰਹੀ ਹੈ ਕਾਰਪੋਰੇਟਾਂ ਦੀ ਮਦਦ ਕਰ ਰਹੀ ਹੈ ਇਹ 'ਚ ਕੋਈ ਸ਼ੱਕ ਨਹੀਂ ਰਹਿ ਗਿਆ ਵਾਕੀ ਲੇਕਿਨ ਇਹਦੇ ਤੇ ਜਿਵੇਂ ਸਾਡੀ ਪੰਜਾਬ ਦੀ ਸਰਕਾਰ ਵੀ ਹੈਗੀ ਹੈ ਇੱਥੇ ਜਿਹੜੇ ਫੰਡਸ ਆਉਂਦੇ ਨੇ ਜਿਹੜੇ ਸੈਂਟਰ ਨੇ ਦੇਣੇ ਆ ਉਹ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ ਹੈ ਉਹਦੇ ਵਿੱਚ ਪੈਂਦਾ ਰਹਿੰਦਾ ਆਉਂਦਾ ਰਹਿੰਦਾ ਜਾਂਦਾ ਰਹਿੰਦਾ ਮੈਂ ਤਾਂ ਇਸ ਸਮਾਂ ਚਾਹੂੰਗੀ ਕਿ ਇਹ ਜਿਹੜੀ ਆਪਣੀ ਆਪ ਸਰਕਾਰ ਹੈ ਇਹ ਆਪਦੇ ਉਸ ਫੰਡ ਚੋਂ ਜੋ ਨੇਚਰਲ ਕਲਾਮਿਟੀ ਵਾਲਾ ਹੁੰਦਾ ਹੈ ਉਹ ਚੋਂ ਫੌਰੀ ਤੌਰ ਤੇ ਇਹਨਾਂ ਦੀ ਮਦਦ ਕਰੇ ਆਪੇ ਆਟੋਮੈਟਿਕਲੀ ਜਾ ਕੇ ਧਰਨਾ ਦੇਣ ਪ੍ਰਾਈਮ ਮਿੰਿਸਟਰ ਦਾ ਬਾਰ ਘੇਰਨ